ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਦਿਨ ਦਿਹਾੜੇ ਇੱਕ ਸਰੇਆਮ ਆਬਾਦੀ ਵਾਲੇ ਮੁਹੱਲੇ 'ਚ ਲੁੱਟ ਖੋਹ ਹੋਣੀ ਤੇ ਇਹ ਤਾਂ ਬਹੁਤ ਮਾੜੀ ਘਟਨਾ ਹੈ। ਇਦੋਂ ਪਹਿਲਾਂ ਵੀ ਕਮੇਟੀ ਦੇ ਸਾਹਮਣੇ ਕੋਈ ਬੰਦੇ ਨਕਲੀ ਪਿਸਤੌਲ ਦਿਖਾ ਕੇ ਲੁੱਟਣ ਆਏ ਸੀਗੇ। ਬਹੁਤ ਇਹ ਘਟਨਾ ਹੋ ਗਈ ਜੀ। ਹੁਣ ਤਾਂ ਇਹੀ ਗੱਲ ਰਹਿ ਗਈ ਵੀ ਦੁਕਾਨਾਂ 'ਚ ਅੰਦਰ ਵੜ ਕੇ ਲੁੱਟ ਕੇ ਲੈ ਕੇ ਜਾਇਆ ਕਰਨਗੇ। ਇੰਨਾ ਬੁਰਾ ਹਾਲ ਹੋ ਗਿਆ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਲੁਟੇਰਿਆਂ ਨੂੰ ਨੱਥ ਪਾਈ ਜਾਵੇ। ਜੋ ਵੀ ਕੋਈ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਵਾਲੇ ਨੇ ਜਾਂ ਇਹ ਤਿੰਨ ਤਿੰਨ ਬੈਠ ਕੇ ਜਾਂਦੇ ਨੇ, ਮੂੰਹ ਤੇ ਰੁਮਾਲਾਂ ਬੰਨੀਆਂ ਹੁੰਦੀਆਂ ਨੇ, ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ ਜੀ ਤੇ ਪ੍ਰਸ਼ਾਸਨ ਅਲਰਟ ਹੋਵੇ।
ਅੱਜ ਦੀ ਘਟਨਾ ਕਿਸ ਕਿਸ ਕਿਸ
ਸਾਡੇ ਕੋਲ ਹੁਣੀ ਸਾਢੇ ਸੱਤ ਵਜੇ ਵਿਨੋਦ ਕੁਮਾਰ ਨੇ ਵੇਦ ਪ੍ਰਕਾਸ਼ ਦੇ, ਜਿਨ੍ਹਾਂ ਦਾ ਪੈਟਰੋਲ ਪੰਪ ਤੇ ਆਇਰਨ ਸ਼ਾਪ ਹੈ ਬਾਜਾਖਾਨਾ ਰੋਡ ਤੇ, ਉਹ ਰਿਪੋਰਟ ਕੀਤੇ ਵੀ ਮੈਂ ਸਕੂਟਰੀ ਤੋਂ ਦੁਕਾਨ ਤੋਂ ਉਹਦੇ ਘਰੇ ਆ ਰਿਹਾ ਸੀ, ਮੇਰੇ ਕੋਲੇ ਬੈਗ 'ਚ ਕੈਸ਼ ਬੁੱਕ ਤੇ ਕੈਸ਼ ਸੀ ਤੇ ਤਿੰਨ ਮੋਟਰਸਾਈਕਲ ਦੇ ਘਰ ਦੇ ਬਿਲਕੁਲ ਜਿੱਥੇ ਗਲੀ ਬੰਦ ਹੈ, ਸੰਘਣੀ ਆਬਾਦੀ 'ਚ ਹੈ, ਉੱਥੇ ਤਿੰਨ ਬੰਦਿਆਂ ਨੇ ਆ ਕੇ ਇਹਨੂੰ ਮੋਟਰਸਾਈਕਲ ਤੇ ਘੇਰ ਕੇ ਧੱਕਾ ਦੇ ਕੇ ਇਹਦਾ ਬੈਗ ਖੋਹ ਕੇ ਲੈ ਗਏ ਨੇ। ਅਸੀਂ ਮੌਕੇ ਤੇ ਜਾ ਕੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਤੇ ਕੋਸ਼ਿਸ਼ ਹਾਲੇ ਵੈਰੀਫਾਈ ਕਰ ਰਹੇ ਹਾਂ ਉਸ ਫੈਕਟਸ ਉਸਨੇ ਕੀ ਹੈ ਇਹ।
ਨੁਕਸਾਨ ਕਿੰਨਾ ਕੁ ਦੱਸਿਆ ਜਾ ਰਿਹਾ ਜੀ ਇਹਦੇ ਵਿੱਚ?
ਕੋਸ਼ਿਸ਼ ਅਸੀਂ ਵੈਰੀਫਾਈ ਦੇਖ ਕੇ ਇਹਨੂੰ ਵੀ ਤਿੰਨ ਬੰਦੇ ਮੋਟਰਸਾਈਕਲ ਤੇ ਕਹਿ ਰਹੇ ਨੇ ਇਹ। ਆਲੇ ਦੁਆਲੇ ਸਾਡੇ ਸੀਸੀਟੀਵੀ ਕੈਮਰੇ ਸ਼ਹਿਰ 'ਚ ਵਧੀਆ ਲੱਗੇ ਹੋਏ ਨੇ, ਅਸੀਂ ਉਹਨਾਂ ਤੋਂ ਚੈੱਕ ਕਰਕੇ ਜਲਦੀ ਇਹਨਾਂ ਨੂੰ ਫੜਾਂਗੇ।
ਕਿੰਨੇ ਕੁ ਵਜੇ ਦੀ ਘਟਨਾ ਸਰ ਇਹ?
ਇਹ ਮੇਰੇ ਪਾਪਾ ਸੀ, ਦੁਕਾਨ ਵਧਾ ਕੇ ਆ ਰਹੇ ਸੀਗੇ। ਮੈਂ ਥੋੜ੍ਹਾ ਜਿਹਾ ਪਹਿਲਾਂ ਆ ਗਿਆ, ਯਾਨੀ ਕਿ ਪਾਪਾ ਵਾਸ਼ਰੂਮ ਕਰਨ ਰੁਕ ਗਏ, ਉਨੇ 'ਚ ਹੀ ਪਾਪਾ ਵਾਪ ਆ ਰਹੇ ਸੀ ਜਦੋਂ ਭੈਣੀ ਕਾ ਮੁਹੱਲੇ 'ਚ ਬਸ ਇਹ ਵੀ ਆ ਰਹੇ ਸੀ, ਬੈਗ ਸੀਗਾ ਉਹਨਾਂ ਕੋਲੇ, ਉਦੋਂ ਉਹ ਲੁੱਟ ਪਾਪਾ ਦੇ ਵਿੱਚ ਮੋਟਰਸਾਈਕਲ ਅ, ਮਾਰ ਕੇ ਅ, ਪਾਪਾ ਦੇ ਥੱਪੜ ਮਾਰ ਕੇ ਅ, ਲੁੱਟ ਕੇ ਲੈ ਗਏ ਬੈਗ।
ਕਿੰਨੇ ਰੁਪਏ ਸੀਗੇ ਜੀ ਉਹ 'ਚ?
ਉਹਦੇ 'ਚ ਰਾਊਂਡ ਫਿਗਰ ਹਲੇ ਪੱਕੀ ਅਸੀਂ ਦੇਖੀ ਨਹੀਂ ਗੀ, ਐਸਟੀਮੇਟ ਜਾਂ ਲੱਖ ਰੁਪਏ ਦੇ ਆਸ-ਪਾਸ ਸੀਗੀ। ਹਾਂਜੀ, ਇਹ ਬਸ ਜ- ਜਦੋਂ ਹੀ ਹੋਇਆ, ਮੈਨੂੰ ਸੂਚਿਤ ਹੋਇਆ, ਮੈਂ ਪਾਪਾ ਕੋਲੇ ਗਿਆ, ਨਾਲ ਦੀ ਨਾਲ ਅਸੀਂ ਐਚ ਐਸ ਸਾਹਿਬ ਕੋਲੇ ਗਏ, ਉਹਨਾਂ ਨੂੰ ਕੰਪਲੇਂਟ ਦਿੱਤੀ, ਉਹਨਾਂ ਨੇ ਨਾਲ ਦੀ ਨਾਲ ਐਕਸ਼ਨ ਲੈਣਾ ਸ਼ੁਰੂ ਕੀਤਾ।
ਨਹੀਂ, ਇਹ ਘਟਨਾ ਜਿਹੜੀ ਵਾਪਰੀ ਆ ਉਹ ਕਿੱਥੇ ਹੋਈ ਹੈਗੀ ਜੀ ਇਹ?
ਇਹ ਭੈਣੀ ਕਾ ਮੁਹੱਲੇ 'ਚ ਹੋਈ ਹੈ, ਜੈਦ ਮਾਰਕੀਟ ਦੇ ਜਦੋਂ ਜਾਂਦੇ ਆਪਾਂ ਭੈਣੀ ਕਾ ਮੁਹੱਲੇ।
ਨਹੀਂ, ਤੁਹਾਡੀ ਰਿਹਾਇਸ਼ ਦੇ ਕੋਲੇ ਹੋਈ ਹੈ ਇਹ?
ਅ, ਹਾਂਜੀ, ਜਮਾ ਰਿਹਾਇਸ਼ ਕੋਲੇ ਹੋਈ ਹੈ।
ਤੇ ਕੀ
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਸ- ਅ, ਸੱਤ ਤੋਂ ਸਾਢੇ ਸੱਤ ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਸਾਨੂੰ ਨਿਆਂ ਮਿਲੇ, ਸਾਡਾ ਜਿਹੜਾ ਸ- ਸਮਾਨ ਆ, ਯਾਨੀ ਕਿ ਜਿਹੜੀ ਚੋਰੀ ਹੋਈ ਆ, ਲੁੱਟ ਹੋਈ ਆ, ਉਹ ਵਾਪਸੀ ਹੋਵੇ ਅਤੇ ਉਹਨਾਂ ਨੂੰ ਅ, ਬਣਦੀ ਸਜ਼ਾ ਮਿਲੀ ਜਾਵੇ। ਆਪਣਾ ਲੋਹੇ ਦਾ ਕੰਮ ਹੈ ਜੀ, ਨਿਊ ਅਗਰਵਾਲ ਆਇਰਨ ਸਟੋਰ ਆਪਣਾ ਦੁਕਾਨ ਦਾ ਨਾਮ ਹੈ ਜੀ।